ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਜੀ ਅਦਰਕ ਦਾ ਅਚਾਰ। ਉਹਦੇ ਲਈ ਆਪਾਂ ਨੇ ਜਿਹੜਾ ਜਿਹੜਾ ਸਮਾਨ ਲਿਆ ਜੀ, ਆਪਾਂ ਤੁਹਾਨੂੰ ਉਹ ਦੱਸਾਂਗੇ।
ਹਾਂਜੀ, ਇੱਕ ਚਮਚਾ ਜੀ ਜਮੈਣ ਦਾ, ਇੱਕ ਚਮਚਾ ਕਾਲੀਆਂ ਮਿਰਚਾਂ ਦਾ, ਪੰਜ ਛੇ ਚਮਚੇ ਨਮਕ ਦੇ ਨੇ। ਕਾਲਾ ਵੀ ਪਾ ਸਕਦੇ ਹੋ ਤੁਸੀਂ, ਚਿੱਟਾ ਵੀ ਪਾ ਸਕਦੇ ਹੋ। ਆਪਣਾ ਇੱਕ ਕਿੱਲੋ ਹੈਗਾ ਅਦਰਕ, ਆਹ ਸਿਰਕਾ ਆਪਾਂ ਬਾਅਦ ਚ ਪਾਵਾਂਗੇ ਮਿਕਸ ਕਰਕੇ। ਚੀਨੀ ਵੀ ਪਾਉਣੀ ਹੈ ਜੀ ਅਸੀਂ, ਚੀਨੀ ਬਾਅਦ ਚ ਪਾਵਾਂਗੇ।
ਹਾਂਜੀ, ਆਪਾਂ ਨੇ ਜੀ ਸਾਰੇ ਨਮਕ ਮਿਰਚ ਮਸਾਲੇ ਦੇ ਵਿੱਚ ਪਾਤੇ ਜੀ, ਵਾਈਟ ਨਮਕ, ਕਾਲਾ ਨਮਕ, ਕਾਲੀਆਂ ਮਿਰਚਾਂ। ਹਾਂਜੀ, ਵਿੱਚ ਆਪਾਂ ਨੇ ਜਮੈਣ ਪਾਈ ਹੈ ਜੀ।
ਦੱਸਿਆ ਕਰ।
ਹਾਂਜੀ, ਆਪਾਂ ਨੇ ਜੀ ਅਦਰਕ ਨੂੰ ਇੱਕ ਘੰਟਾ ਜੀ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲਿਆ ਸੀਗਾ, ਵੀ ਗਿੱਲਾ ਨਾ ਹੋਵੇ, ਇਹਨੂੰ ਪਾਣੀ ਨਾ ਲੱਗਿਆ ਹੋਵੇ।
ਥੋੜੀ ਜਿਹੀ ਹਲਦੀ ਪਾਉਣੀ ਜੀ।
ਆਪਾਂ ਜੀ ਹਲਦੀ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਹਲਦੀ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਨੇ ਜੀ ਅਦਰਕ ਅਦਰਕ ਨੂੰ ਰਾਤ ਨੂੰ ਜੀ ਕੱਟ ਕੇ ਧੋ ਕੇ ਰੱਖਤਾ ਸੀਗਾ ਤੇ ਸਵੇਰੇ ਆਪਾਂ ਨੇ ਇਹਨੂੰ ਧੁੱਪ ਦੇ ਵਿੱਚ ਘੰਟਾ ਕੁ ਸੁਕਾ ਲਿਆ ਸੀਗਾ। ਹਾਂਜੀ, ਆਪਣੇ ਸਰਦੀਆਂ ਦੇ ਵਿੱਚ ਕਈ ਵਾਰੀ ਜੀ ਧੁੱਪ ਘੱਟ ਨਿਕਲਦੀ ਹੈ, ਫਿਰ ਆਪਾਂ ਇਹਨੂੰ ਜੇ ਧੁੱਪ ਘੱਟ ਹੋਵੇ ਦੋ ਘੰਟੇ 'ਚ ਸੁਕਾ ਲਵੇ, ਜੇ ਧੁੱਪ ਵਧੀਆ ਹੋਵੇ ਜੀ ਫਿਰ ਤਾਂ ਇੱਕ ਘੰਟੇ ਦੇ ਵਿੱਚ ਹੀ ਸੁੱਕ ਜਾਂਦਾ।
ਹੱਥ ਨਾਲ ਹੀ ਪਾ ਲਾਂ।
ਹਾਂਜੀ, ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਆਪਾਂ ਹੁਣ ਇਹਨੂੰ ਡੱਬੇ ਦੇ ਵਿੱਚ ਪਾ ਰਹੇ ਹਾਂ। ਹਾਂਜੀ, ਡੱਬਾ ਜੀ ਆਪਣਾ ਪਲਾਸਟਿਕ ਦਾ, ਆਪਾਂ ਕੱਚ ਦੇ ਬਰਤਨਾਂ ਦੇ ਵਿੱਚ ਵੀ ਪਾ ਸਕਦੇ ਹਾਂ। ਇਹ ਜਿਹੜਾ ਆਪਣਾ ਅਚਾਰ ਆ ਜੀ, ਆਪਾਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਆਪਾਂ ਨੇ ਜਦੋਂ ਵੀ ਅਚਾਰ ਖਾਣ ਵਾਸਤੇ ਕੱਢਣਾ ਜੀ, ਜੇ ਆਪਾਂ ਹੱਥ ਦੇ ਨਾਲ ਕੱਢਣਾ, ਆਪਣਾ ਹੱਥ ਵੀ ਸੁੱਕਾ ਹੋਣਾ ਚਾਹੀਦਾ। ਜੇ ਆਪਾਂ ਕੋਈ ਚਮਚ ਲੈਂਦੇ ਹਾਂ ਜੀ, ਚਮਚ ਵੀ ਸੁੱਕਾ ਹੋਣਾ ਚਾਹੀਦਾ। ਪਾਣੀ ਵਾਲਾ ਗਿੱਲਾ ਹੱਥ ਨਹੀਂ ਲੱਗਣਾ ਚਾਹੀਦਾ। ਅਤੇ ਇਹ ਅਚਾਰ ਜੀ ਆਪਾਂ ਲੰਮੇ ਸਮੇਂ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਹਾਂਜੀ, ਆਪਾਂ ਜੀ ਇਹਦੇ ਵਿੱਚ ਸਿਰਕਾ ਪਾ ਰਹੇ ਹਾਂ। ਆਪਾਂ ਜੀ ਇਹਨੂੰ ਓਨਾ ਸਿਰਕਾ ਪਾਵਾਂਗੇ ਜਿੰਨਾ ਵੀ ਸਾਰਾ ਅਦਰਕ ਆ ਜਿਹੜਾ ਉਹ ਸਿਰਕੇ ਦੇ ਵਿੱਚ ਜੀ ਡਿੱਪ ਹੋ ਜਾਵੇ। ਹਾਂਜੀ, ਜਿਹੜਾ ਜੀ ਆਪਣਾ ਸਿਰਕੇ ਵਾਲਾ ਅਚਾਰ ਆ ਜੀ, ਆਪਾਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ।
ਜੇ ਆਪਾਂ ਨੂੰ ਜੀ ਸਿਰਕਾ ਘੱਟ ਲੱਗੂ, ਆਪਾਂ ਹੋਰ ਪਾ ਦਾਂਗੇ। ਇਸ ਤਰ੍ਹਾਂ ਪਾਇਆ ਹੈ ਜੀ ਅਦਰਕ ਦਾ ਜਿਹੜਾ ਅਚਾਰ ਆ ਜੀ, ਉਹ ਖਰਾਬ ਨਹੀਂ ਹੁੰਦਾ ਜੀ। ਆਪਾਂ ਲੰਮੇ ਸਮੇਂ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ।
ਚੀਨੀ ਲਿਆਉਣੀ ਥੋੜ੍ਹੀ।
ਹਾਂਜੀ, ਅੱਧਾ ਕੁ ਚਮਚਾ ਜੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾ ਰਹੇ ਹਾਂ। ਹਾਂਜੀ, ਆਪਾਂ ਜੀ ਇਹਦੇ ਵਿੱਚ ਚੀਨੀ ਪਾ ਰਹੇ ਹਾਂ ਜੀ।
ਅੱਧੀ ਕੌਲੀ ਤੋਂ ਘੱਟ।
ਅੱਧੀ ਕੌਲੀ ਤੋਂ ਘੱਟ ਜੀ ਆਪਾਂ ਇਹਦੇ ਵਿੱਚ ਚੀਨੀ ਪਾ ਰਹੇ ਹਾਂ। ਹਾਂਜੀ, ਆਪਾਂ ਨੇ ਜੀ ਚੀਨੀ ਪਾ ਕੇ ਚੰਗੀ ਤਰ੍ਹਾਂ ਵਿੱਚ ਮਿਕਸ ਕਰਤੀ। ਹਾਂਜੀ, ਆਪਾਂ ਜੀ ਇਹਦਾ ਢੱਕਣ ਬੰਦ ਕਰ ਦਾਂਗੇ।
ਜੀ ਅੰਦਰ ਹੀ ਬੰਦ ਕਰਕੇ ਰੱਖ ਦੇਣਾ ਅਗਲੇ ਸਾਲ ਤੱਕ।
ਹਾਂਜੀ, ਆਪਾਂ ਨੂੰ ਜੀ ਜਿਹੜਾ ਅਚਾਰ ਆ ਜੀ, ਇਹਨੂੰ ਧੁੱਪ 'ਚ ਰੱਖਣ ਦੀ ਵੀ ਲੋੜ ਨਹੀਂ। ਆਪਾਂ ਢੱਕਣ ਬੰਦ ਕਰਕੇ ਜੀ ਇਹਨੂੰ ਕਿਚਨ ਦੇ ਵਿੱਚ ਹੀ ਰੱਖ ਦਾਂਗੇ। ਇਹ ਅਚਾਰ ਆ ਜੀ ਜਿਹੜਾ ਆਪਾਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਆਪਾਂ ਜੀ ਢੱਕਣ ਬੰਦ ਕਰਕੇ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਦਾਂਗੇ। ਹਾਂਜੀ, ਆਪਾਂ ਨੂੰ ਇਹ ਅਚਾਰ ਨੂੰ ਨਾ ਤਾਂ ਧੁੱਪ ਦੇ ਵਿੱਚ ਰੱਖਣ ਦੀ ਲੋੜ ਆ, ਨਾ ਬਾਹਲਾ ਜੀ ਹਿਲਾਉਣ ਦੀ ਲੋੜ ਆ ਜੀ। ਆਪਾਂ ਇਹਨੂੰ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਇਹ ਆਪਣਾ ਇਸੇ ਤਰ੍ਹਾਂ ਜੀ ਆਪਾਂ ਨੇ ਵਾਈਟ ਸਿਰਕਾ ਪਾਇਆ, ਇਸੇ ਤਰ੍ਹਾਂ ਹੀ ਆਪਣਾ ਅਚਾਰ ਰਹੂਗਾ ਜੀ। ਹਾਂਜੀ, ਸਾਡੀ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਜੀ ਕਿਵੇਂ ਲੱਗੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।